ਸਤਿ ਸ਼੍ਰੀ ਅਕਾਲ ਜੀ, ਮੈਂ ਆਈ ਸੀ ਬਠਿੰਡੇ ਭੈਣ ਕੋਲ। ਇਹ ਭੈਣ ਮੇਰੇ ਨੋਨ ਨੇ, ਚਲੋ ਇਹ ਆਪਦਾ ਫੇਸ ਨਹੀਂ ਵਿਖਾਉਂਦੇ ਵੀਡੀਓ ਵਗੈਰਾ 'ਚ, ਪਰ ਇਹ ਜਿੰਨੇ ਸੋਹਣੇ ਆਪ ਆ ਓਨਾ ਸੋਹਣਾ ਇਹਨਾਂ ਦਾ ਕੰਮ ਹੈ। ਤੇ ਮੈਂ ਇਹ ਵਾਲਾ ਸੂਟ ਭੈਣ ਤੋਂ ਰੈਡੀ ਕਰਵਾਇਆ ਸੀ, ਮੇਰਾ ਇੱਕ ਫੰਕਸ਼ਨ ਆ ਰਿਹਾ ਬਠਿੰਡੇ, ਤੇ ਬਹੁਤ ਸੋਹਣਾ ਮਤਲਬ ਰੀਝਾਂ ਲਾ ਲਾ ਕੇ ਤਿਆਰ ਕੀਤਾ ਭੈਣ ਨੇ। ਤੁਸੀਂ ਇਹਦਾ ਦੁਪੱਟਾ ਦੇਖ ਸਕਦੇ ਹੋ, ਦੁਪੱਟੇ ਦੇ ਵਿੱਚ ਵੀ ਪਰਲ ਵਰਕ ਹੋਇਆ। ਬਾਕੀ ਇਹ ਫੁੱਲ ਸੂਟ ਜਿਹੜਾ ਹੈਗਾ ਇਹ ਪਰਲ ਵਰਕ ਦਾ ਸੂਟ ਆ। ਬਾਕੀ ਉਹਨਾਂ ਨੇ ਸਲਵਾਰ ਦੇ ਪੌਂਚੇ ਤੇ ਵੀ ਬਹੁਤ ਸੋਹਣਾ ਵਰਕ ਕੀਤਾ, ਤੁਸੀਂ ਦੇਖ ਸਕਦੇ ਹੋ। ਤੇ ਇਹ ਪਰਲ ਵਰਕ ਦਾ ਸੂਟ ਹੈ, ਬਹੁਤ ਸੋਹਣਾ ਰਸਟ ਕਲਰ ਹੈ ਮੇਰੇ ਸੂਟ ਦਾ। ਮੈਨੂੰ ਸੂਟ ਇੰਨਾ ਕੁ ਜ਼ਿਆਦਾ ਪਸੰਦ ਆਇਆ ਤਾਂ ਮੈਂ ਇਹਨਾਂ ਨੂੰ ਕਿਹਾ ਵੀ ਜੇ ਤੁਹਾਡੇ ਕੋਲ ਥੋੜੇ ਬਹੁਤ ਸੂਟ ਬਣੇ ਵੀ ਪਏ ਆ ਤਾਂ ਮੈਂ ਉਹਨਾਂ ਦੀ ਵੀਡੀਓ ਜ਼ਰੂਰ ਬਣਾਉਣੀ ਚਾਹੂੰਗੀ। ਤੇ ਇਹ ਸੂਟ ਮੈਂ ਡਿਮਾਂਡ ਤੇ ਤਿਆਰ ਕਰਵਾਇਆ ਸੀ ਕਿਉਂਕਿ ਮੇਰਾ ਫੰਕਸ਼ਨ ਆ ਰਿਹਾ ਸੀ ਬਠਿੰਡੇ, ਉਹਦੇ ਵਾਸਤੇ ਰੈਡੀ ਕਰਵਾਇਆ ਸੀ ਸਪੈਸ਼ਲ। ਮੈਨੂੰ ਬਹੁਤ ਪਸੰਦ ਆਇਆ, ਬਹੁਤ ਸੋਹਣਾ ਵਰਕ ਕੀਤਾ ਭੈਣ ਨੇ। ਤੇ ਇਹ ਆਪ ਕੰਮ ਕਰਦੇ ਆ, ਮਤਲਬ ਇਹ ਅੱਗੇ ਕਾਰੀਗਰਾਂ ਤੋਂ ਕੰਮ ਨਹੀਂ ਕਰਵਾਉਂਦੇ, ਭੈਣ ਆਪ ਕੰਮ ਕਰਦੇ ਆ। ਇਹਨਾਂ ਕੋਲ ਜਿਹੜੇ ਸੂਟ ਬਣੇ ਪਏ ਆ ਨਾ, ਮੈਂ ਤੁਹਾਨੂੰ ਉਹ ਸੂਟਾਂ ਦਾ ਥੋੜਾ ਜਿਹਾ ਦਿਖਾਉਣੀ ਆ ਜਿੰਨੇ ਕੁ ਹੈਗੇ ਨੇ। ਇਹ ਵਾਲਾ ਸੂਟ ਜਿਹੜਾ ਹੈਗਾ ਪੇਪਰ ਸਿਲਕ ਤੇ ਆ, ਪੇਪਰ ਸਿਲਕ ਦਾ ਸੂਟ ਆ ਤੇ ਬ੍ਰਾਈਡਲ ਸੂਟ ਆ ਇਹ। ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਸੂਟ ਰੈਡੀ ਕੀਤਾ, ਇਹ ਭੈਣ ਨੇ ਖੁਦ ਰੈਡੀ ਕੀਤਾ ਹੋਇਆ। ਮਤਲਬ ਹੱਥਾਂ 'ਚ ਹੁਨਰ ਇਹਨਾਂ ਦੇ ਕਮਾਲ ਦਾ। ਮੈਨੂੰ ਇਹ ਸੀ ਕਾਰੀਗਰਾਂ ਤੋਂ ਤਿਆਰ ਕਰਵਾਉਂਦੇ ਹੋਣਗੇ, ਪਰ ਜਦੋਂ ਅੱਜ ਮੈਂ ਸੂਟ ਇਹ ਲੈਣ ਆਈ ਸੀ ਨਾ ਇਹਨਾਂ ਤੋਂ, ਮੈਂ ਕਿਹਾ ਵੀ ਜੇ ਭੈਣੇ ਇਹਦੀ ਫਿਟਿੰਗ ਨਾ ਸਹੀ ਹੋਈ ਤੁਸੀਂ ਨਾਲ ਦੀ ਨਾਲ ਸੈੱਟ ਕਰ ਦਿਓ। ਮੈਨੂੰ ਫੇਰ ਪਤਾ ਲੱਗਿਆ ਵੀ ਇਹ ਸੂਟ ਇਹਨਾਂ ਨੇ ਖੁਦ ਹੱਥੀਂ ਤਿਆਰ ਕੀਤਾ, ਕਾਰੀਗਰਾਂ ਨੇ ਨਹੀਂ ਕਰਵਾਇਆ। ਤੇ ਇਹ ਵਾਲਾ ਤਾਂ ਹੈਗਾ ਜੀ ਬਨਾਰਸੀ ਬਾਟਮ, ਤੇ ਇਹਦੇ ਨਾਲ ਇਹ ਵਾਲਾ ਸ਼ਿਮਰ ਦਾ ਕਮੀਜ਼ ਆ, ਇਹ ਵੀ ਇਹਨਾਂ ਨੇ ਕਿਸੇ ਕਸਟਮਰ ਦਾ ਰੈਡੀ ਕੀਤਾ ਹੋਇਆ। ਬਹੁਤ ਸੋਹਣਾ ਕੰਮ ਹੈ ਭੈਣ ਦਾ, ਮੈਨੂੰ ਕੰਮ ਹੀ ਬਹੁਤ ਜ਼ਿਆਦਾ ਸੋਹਣਾ ਲੱਗਿਆ ਇਹਨਾਂ ਦਾ। ਇਹਨਾਂ ਦਾ ਕੰਟਰਾਸਟ ਬਹੁਤ ਸੋਹਣਾ ਇਹਨਾਂ ਦਾ। ਤੇ ਬਾਕੀ ਜਿਹੜੇ ਆਪਾਂ ਸੂਟ ਵਿਖਾਵਾਂਗੇ ਤੁਹਾਨੂੰ ਉਹ ਸਾਰੇ ਜਾਰਜੱਟ ਦੇ ਵਿੱਚ ਨੇ। ਇਹ ਵਾਲਾ ਸੂਟ ਨੈਕਸਟ ਡਿਜ਼ਾਈਨ ਆ ਭੈਣ ਦਾ, ਇਹ ਜਾਰਜੱਟ ਦੇ ਵਿੱਚ ਹੈ, ਦੇਖ ਸਕਦੇ ਹੋ। ਸਾਰਾ ਕੰਮ ਭੈਣ ਹੱਥੀਂ ਕਰਦੇ ਆ। ਮੈਨੂੰ ਬਹੁਤ ਖੁਸ਼ੀ ਹੋਈ ਆ ਵੀ ਇੰਨਾ ਕੁ ਜ਼ਿਆਦਾ ਹੁਨਰ ਆ ਸਾਡੀਆਂ ਘਰੇਲੂ ਔਰਤਾਂ ਦੇ ਵਿੱਚ। ਤੇ ਇਹ ਵਾਲਾ ਵੀ ਸਾਰਾ ਜਾਰਜੱਟ ਦਾ ਹੈ। ਜਿਹੜਾ ਥ੍ਰੈਡ ਵਰਕ ਅੱਜ ਕੱਲ ਬਹੁਤ ਟ੍ਰੈਂਡ ਦੇ ਵਿੱਚ ਚੱਲ ਰਿਹਾ, ਬਹੁਤ ਜ਼ਿਆਦਾ ਸੋਹਣਾ ਭੈਣ ਨੇ ਕਲਰ ਕੰਟਰਾਸਟ ਕੀਤਾ ਇਹਦਾ। ਇਹ ਹੈਗਾ ਥ੍ਰੈਡ ਵਰਕ ਦਾ ਸੂਟ, ਬਾਹਾਂ ਤੇ ਵਰਕ ਆ ਜਾਊਗਾ। ਇਹ ਵਾਲਾ ਇਹਦਾ ਪੂਰਾ ਘੇਰਾ ਤੇ ਦੋ ਪੈਨਲ ਜਾਂਦੇ ਨੇ ਉੱਪਰ ਤੱਕ। ਬਹੁਤ ਸੋਹਣਾ ਕਲਰ ਕੰਟਰਾਸਟ ਹੈ। ਮੇਰਾ ਦੁਪੱਟਾ ਬਹੁਤ ਹੈਵੀ ਤੇ ਵੱਡਾ ਹੈ, ਜਿਹੜਾ ਕਿ ਸੰਭਲ ਨਹੀਂ ਰਿਹਾ। ਆਹ ਵਾਲਾ ਸੂਟ ਦਾ ਕੰਟਰਾਸਟ ਬਹੁਤ ਸੋਹਣਾ ਬਲੈਕ ਨਾਲ, ਕਲਰ ਹੀ ਬਹੁਤ ਪਿਆਰਾ ਹੈ। ਬਲੈਕ ਨਾਲ ਇਹਦਾ ਕੰਟਰਾਸਟ ਬਹੁਤ ਸੋਹਣਾ, ਸ਼ੀਸ਼ਿਆਂ ਦਾ ਵਰਕ ਹੈ ਇਹਦੇ ਵਿੱਚ ਤੇ ਬਾਕੀ ਧਾਗੇ ਦਾ ਕੰਮ ਹੋਇਆ ਵਾ ਸਾਰਾ। ਦੇਖੋ ਆਹ ਬਾਹਾਂ ਹੋਣਗੀਆਂ, ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਤੇ ਨੈਕਸਟ ਹੈਗਾ ਜੀ ਇਹ ਵਾਲਾ, ਇਹ ਪੂਰਾ ਹੈਵੀ, ਇਹ ਤੇ ਵਰਕ ਹੈ, ਤੁਸੀਂ ਦੇਖ ਸਕਦੇ ਹੋ। ਇਹਦੀ ਬਾਟਮ ਤੇ ਵੀ ਵਰਕ ਹੈ, ਇਹਦੀ ਬਾਟਮ ਵੀ ਉਧਰ ਸਾਈਡ ਤੇ ਪਈ ਹੈ। ਇਹ ਆਹ ਵਾਲੀ ਇਹਦੇ ਨਾਲ ਬਾਟਮ ਹੈ, ਇਹ ਇਹਦਾ ਬਾਟਮ ਦਾ ਵਰਕ ਹੈ, ਬਹੁਤ ਹੈਵੀ ਕੰਮ ਕੀਤਾ ਹੋਇਆ।
ਤੇ ਆਹ ਵੀ ਬ੍ਰਾਈਡਲ ਟਾਈਪ ਸੂਟ ਹੀ ਹੈ, ਬਹੁਤ ਜ਼ਿਆਦਾ ਹੈਵੀ ਕੰਮ ਹੈ ਇਹਦੇ ਤੇ ਵੀ, ਕਲਰ ਬਹੁਤ ਪਿਆਰਾ। ਇਹ ਵਾਲਾ ਜਿਹੜਾ ਕਲਰ ਹੈ, ਇਹ ਅੱਜਕੱਲ ਬੜਾ ਟ੍ਰੈਂਡ 'ਚ ਚੱਲ ਰਿਹਾ। ਦੇਖਣ ਨੂੰ ਤੜਕ ਭੜਕ ਵਾਲਾ ਲੱਗਦਾ ਵੀ ਬਹੁਤ ਭੜਕੀਲਾ ਏ, ਪਰ ਬਹੁਤ ਪਿਆਰਾ ਕਲਰ ਹੈ। ਇਹ ਵੀ ਬ੍ਰਾਈਡਲ ਸੂਟ ਆ, ਬਹੁਤ ਜ਼ਿਆਦਾ ਸੋਹਣਾ ਹੈ। ਤਾਂ ਤੁਸੀਂ, ਮੈਂ ਨਾ ਨੰਬਰ ਸਕਰੀਨ ਤੇ ਦੇਵਾਂਗੀ, ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੇ ਬ੍ਰਾਈਡਲ ਸੂਟ ਜਾਂ ਪਾਰਟੀ ਵੀਅਰ ਸੂਟ, ਘਰੇ ਆਮ ਪਾਉਣ ਨੂੰ, ਜਿੱਦਾਂ ਦੇ ਮਰਜ਼ੀ ਤੁਸੀਂ ਇਹਨਾਂ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਭੈਣ ਦਾ ਘਰੇ ਕੰਮ ਆ, ਕੋਈ ਬੁਟੀਕ ਦਾ ਖਰਚਾ ਨਹੀਂ, ਦੁਕਾਨ ਦਾ ਰੈਂਟ ਨਹੀਂ, ਕਾਸੇ ਦਾ ਇਹਨਾਂ ਨੂੰ ਖਰਚਾ ਨਹੀਂ ਹੈਗਾ। ਇਹਨਾਂ ਨੇ ਸਿਰਫ ਆਪਦੀ ਮਿਹਨਤ ਲੈਣੀ ਆ। ਸਟੱਫ ਤੁਸੀਂ ਆਪਦਾ ਵੀ ਦੇ ਸਕਦੇ ਹੋ, ਨਹੀਂ ਭੈਣ ਖੁਦ ਚੂਜ਼ ਕਰਨਗੇ। ਇੱਕ ਨੰਬਰ ਸਟੱਫ ਚੂਜ਼ ਕਰਦੇ ਨੇ ਇਹ ਤੁਹਾਡੇ ਲਈ। ਬਹੁਤ ਜ਼ਿਆਦਾ ਸੋਹਣਾ ਕੰਮ ਆ ਇਹਨਾਂ ਦਾ, ਤਾਂ ਇਹਨਾਂ ਤੋਂ ਕੰਮ ਜ਼ਰੂਰ ਕਰਵਾਇਓ। ਮੈਂ ਸਕਰੀਨ ਤੇ ਨੰਬਰ ਦਿੱਤੇ ਹੋਏ ਨੇ, ਇਹਨਾਂ ਨਾਲ ਕੰਟੈਕਟ ਕਰਿਓ। Thank you.